ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਕਿਸੇ ਕਾਰਨ ਕਰਕੇ ਅਸੀਂ ਸਾਊਂਡ ਨਹੀਂ ਦੇ ਪਾ ਰਹੇ, ਕਿਉਂਕਿ ਕਈ ਕਾਰਨ ਆ ਜਾਂਦੇ ਨੇ। ਸੋ ਅੱਜ ਉਸਤਾਦ ਅਮਰ ਸਿੰਘ chamkila ਜੀ ਦੀ ਸਮਾਧ 'ਤੇ ਪਹੁੰਚੇ ਹਾਂ, ਜਿੱਦਾਂ ਕਿ ਸਾਲਾਨਾ ਬਰਸੀ ਹਰ ਸਾਲ ਮਨਾਈ ਜਾਂਦੀ ਹੈ ਅਤੇ ਇਹ ਆਪਾਂ ਸੈਂਤੀਵੀਂ ਸਾਲਾਨਾ ਬਰਸੀ ਜੋ ਕਿ ਸਮਾਗਮ ਕਰਾਇਆ ਜਾਂਦਾ sabhyachark mela chamkila ਜੀ ਦੀ, ਉੱਥੇ ਤੁਹਾਨੂੰ ਦਰਸ਼ਨ ਜ਼ਰੂਰ ਕਰਾਵਾਂਗੇ। ਅਤੇ ਕਿਉਂਕਿ ਰਸ਼ ਹੈਗਾ ਕਾਫੀ, ਇਸ ਕਰਕੇ ਵਧੀਆ ਜਿਹੇ ਵਿਊ ਬਣਾਉਣ ਦੇ ਵਿੱਚ ਤਾਂ ਖੁੱਲ੍ਹੀ ਜਗ੍ਹਾ ਚਾਹੀਦੀ ਹੈ ਸਾਨੂੰ ਥੋੜ੍ਹੀ ਜਿਹੀ, ਪਰ ਇਹ ਆ ਵੀ ਜਿਵੇਂ ਵੀ ਹੈਗਾ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਅਤੇ ਇਸ ਮੇਲੇ ਦੇ ਬਹੁਤ ਸਾਰੇ ਦ੍ਰਿਸ਼ ਜੋ ਹੈ ਉਹ ਅਸੀਂ ਇੱਕ ਵੀਡੀਓ ਦੇ ਵਿੱਚ ਨਹੀਂ ਪੂਰੇ ਕਰ ਸਕਦੇ ਹੈਗੇ। ਸੋ ਸਾਡੇ ਇਹਦੇ ਜੋ ਵੀ ਪਾਰਟ ਬਣ ਕੇ ਆਉਣਗੇ, ਉਹ ਇੱਕ ਇੱਕ ਦਿਨ ਕਰਕੇ ਅਸੀਂ ਪਾਉਂਦੇ ਰਵਾਂਗੇ। ਸੋ ਜਿੰਨਾ ਕੁ ਪਹਿਲਾਂ ਸਟਾਰਟਿੰਗ ਸਾਨੂੰ ਠੀਕ ਲੱਗਿਆ ਵਾ, ਉਹ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਅਤੇ ਸਾਡੇ ਦਰਸ਼ਕਾਂ ਦੇ ਰੂਬਰੂ ਕਰ ਰਹੇ ਹਾਂ ਜੀ। ਸੋ ਪਿਆਰ ਦਿਓ ਜੀ, ਸਾਡੀ ਵੀਡੀਓ ਅੱਛੀ ਲੱਗੀ ਇਹਨੂੰ ਲਾਈਕ ਵੀ ਕਰਿਓ, ਸ਼ੇਅਰ ਵੀ ਕਰ ਦਿਓ। ਅਤੇ ਦਾਸ ਕੋਲੋਂ ਕਈ ਗਲਤੀਆਂ ਵੀ ਹੋਈਆਂ ਨੇ ਬੋਲਣ 'ਚ ਜਾਂ ਫਿਲਮਾਉਣ ਦੇ ਵਿੱਚ, ਅਤੇ ਉਹਦੇ ਲਈ ਮਾਫੀ ਚਾਹੁੰਦੇ ਹਾਂ। ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਅਤੇ ਐਂਡ 'ਤੇ ਤੁਹਾਨੂੰ ਅਗਲੇ ਭਾਗ ਦੀ ਜਾਣਕਾਰੀ ਦਿੱਤੀ ਜਾਊਗੀ, ਇਹਦਾ ਅਗਲਾ ਭਾਗ ਕਿੰਨੀ ਤਰੀਕ ਨੂੰ ਅਤੇ ਕਿੰਨੇ ਵਜੇ ਰਿਲੀਜ਼ ਕੀਤਾ ਜਾਊਗਾ। ਠੀਕ ਹੈ ਜੀ, ਉਹ ਪ੍ਰੀਮੀਅਰ ਦੀ ਜਾਣਕਾਰੀ ਬਿਲਕੁਲ ਲਾਸਟ 'ਤੇ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿੱਤੀ ਜਾਏਗੀ। ਧੰਨਵਾਦ। ਸਟਾਰਟ।
ਨਹੀਂ, ਸਾਡੇ ਜੱਗਿਆ ਆਪਾਂ ਚਾਲੀ ਸਾਲ ਹੋ ਗਏ ਇਕੱਠੇ ਨੇ, ਪੈਂਤੀ ਸਾਲ ਹੋ ਗਏ ਆਪਾਂ।
ਸਤਿ ਸ਼੍ਰੀ ਅਕਾਲ, ਮੇਰਾ ਚੈਨਲ ਲੁਧਿਆਣੇ ਤੋਂ ਅਸੀਂ ਪਹੁੰਚੇ ਹਾਂ chamkila ਜੀ ਦੇ ਮੇਲੇ ਦੇ ਉੱਪਰ ਤੇ ਦਰਸ਼ਕਾਂ ਦੇ ਰੂਬਰੂ ਹੋਣ ਲੱਗੇ ਹਾਂ ਸਾਰੇ ਅਸੀਂ। ਤੇ ਲਾਈਵ ਚੈਨਲ ਮਤਲਬ mela ਦਿਖਾਇਆ ਜਾਊਗਾ ਔਰ ਸਾਰੇ ਸਰੋਤਿਆਂ ਨੇ ਮਤਲਬ ਜਿੰਨੀ ਦੇਰ ਤੱਕ mela ਚੱਲ ਰਿਹਾ ਇਹਦਾ ਆਨੰਦ ਮਾਣਨਾ ਹੈ ਤੇ chamkila ਜੀ ਨੂੰ ਸ਼ਰਧਾਂਜਲੀ ਭੇਟ ਕਰਨੀਆਂ ਹਨ। ਤੇ ਪਿੰਡ ਦੁਗਰੀ ਵਿੱਚ ਆਪਾਂ ਆਏ ਹਾਂ ਸਾਰੇ। ਲਓ ਜੀ, ਮੇਲੇ ਦੇ ਨਜ਼ਾਰੇ ਐਂਡ ਤੱਕ ਜ਼ਰੂਰ ਲੈਣੇ ਸਾਰਿਆਂ ਨੇ।
ਲਓ ਜੀ, ਫਾਈਨਲੀ ਆਪਾਂ ਪਹੁੰਚ ਗਏ ਹਾਂ ਸਟੇਜ ਤੇ। ਇੱਥੇ ਰੰਗਾ ਰੰਗ ਪ੍ਰੋਗਰਾਮ ਕੁਝ ਹੀ ਦੇਰ ਵਿੱਚ ਸ਼ੁਰੂ ਹੋਣ ਵਾਲਾ ਵਾ ਤੇ ਸਾਰੇ ਜਣੇ ਬਣੇ ਰਹੋ, ਪ੍ਰੋਗਰਾਮ ਨੂੰ ਐਂਡ ਤੱਕ ਦੇਖਿਓ। ਬਹੁਤ ਹੀ ਵਧੀਆ ਵਧੀਆ ਵਿਊ ਤੁਹਾਨੂੰ ਦਿਖਾਵਾਂਗੇ। ਧੰਨਵਾਦ ਜੀ।
ਦੁੱਗਰੀ ਦੇ ਵਿੱਚ ਤੁਸੀਂ ਲਾ ਲਓ ਵੀ ਸਾਡੇ ਕੋਲੇ ਸਾਢੇ ਪੰਜ ਵਜੇ ਵਾਰਦਾਤ ਹੋਈ ਆ, ਛੇ ਵਜੇ ਤੁਹਾਨੂੰ ਦੁੱਗਰੀ ਪਈ ਆ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। chamkila ਜੀ ਦੀ ਬਰਸੀ ਤੇ ਸਾਰੇ ਆਇਆ ਕਰੋ। ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ। ਮੇਰਾ ਪਿੰਡ ਬੱਸੀਆਂ।
ਬਾਬਾ ਜੀ, ਘਰੇ ਤਾਂ ਸੁਆਹ ਨਹੀਂ ਹੈਗੀ, ਮੈਂ ਕੀ ਦੇ ਦਵਾਂ?
ਨਾ ਫਿਰ ਤੂੰ ਇੱਥੇ ਕੀ ਕਰਦੀ ਹੈ ਜੱਟ ਸੰਤਾਂ ਦੇ ਨਾਲ ਹੀ? ਬਈ ਪੈਰ ਦੋਵੇਂ ਤਾੜੀ ਮਾਰ ਦੋ। ਸਾਧ ਖਾਲਸਾ। ਸੰਤਾਂ ਨੇ ਪਾਈ ਫੇਰੀ, ਰਹੇ ਬਸਦੀ ਨਗਰੀ ਤੇਰੀ। ਸੰਤਾਂ ਨੇ ਪਾਈ ਫੇਰੀ, ਰਹੇ ਬਸਦੀ ਨਗਰੀ ਤੇਰੀ।
ਅਰਜ਼ ਸੁਣੋ ਜੀ ਮੇਰੀ, ਅਰਜ਼ ਸੁਣੋ ਜੀ ਮੇਰੀ, ਅਰਜ਼ ਸੁਣੋ ਜੀ ਮੇਰੀ, ਅਰਜ਼ ਸੁਣੋ ਜੀ ਮੇਰੀ।
ਸੰਤਾਂ ਨੇ ਪਾਈ ਫੇਰੀ, ਰਹੇ ਬਸਦੀ ਨਗਰੀ ਤੇਰੀ। ਸੰਤਾਂ ਨੇ ਪਾਈ ਫੇਰੀ, ਰਹੇ ਬਸਦੀ ਨਗਰੀ ਤੇਰੀ।
ਅਰਜ਼ ਸੁਣੋ ਜੀ ਮੇਰੀ, ਅਰਜ਼ ਸੁਣੋ ਜੀ ਮੇਰੀ, ਅਰਜ਼ ਸੁਣੋ ਜੀ ਮੇਰੀ, ਅਰਜ਼ ਸੁਣੋ ਜੀ ਮੇਰੀ।
ਲਓ ਬੀਬੀ, ਬਾਬੇ ਅੰਤਰ ਧਿਆਨ ਹੋ ਗਏ, ਹੁਣ ਖੁੱਲ ਕੇ ਦੱਸ ਗੱਲ ਕਿਹੜੀ ਆ ਜਾ। ਸਾਡੇ ਭਾਜੀ ਗੁਰਮੁਖ ਜੀ ਰੁੜਕੀ ਤੋਂ, ਉਹ ਵੀ ਮੇਰੇ ਭਾਈ ਸਾਹਿਬ ਬੈਠੇ ਆ।
ਸੱਸ ਲੜਦੀ ਤੇ ਸਹੁਰਾ ਘੂਰੇ, ਨਣਦ ਕੁਬੱਤੀ ਬੋਲੇ ਮੂਹਰੇ।
ਸੱਸ ਆਪਣੀ ਨੂੰ ਫੜ ਕੇ ਢਾਹ ਲਈ, ਸਹੁਰੇ ਦੇ ਗਲ ਰੱਸਾ ਪਾ ਲਈ।
ਸੱਸ ਮੇਰੀ ਤਾਂ ਢੁਣ ਢੁਣ
ਮੇਰੇ ਸਤਿਕਾਰਯੋਗ ਬਲਤੇਜ ਸਰਾਂ ਜੀ ਬਹੁਤ ਸਾਰਾ ਮਾਣ ਕਰਕੇ ਜਾਂਦੇ ਆ। ਮੇਰੇ ਉਸਤਾਦਾਂ ਦੇ ਸਮਾਨ, ਮੇਰੇ ਉਸਤਾਦਾਂ ਦੇ ਸਮਾਨ ਚੰਦ ਮੇਰੇ ਬਾਈ ਜੀ ਚਰਨਜੀਤ ਬਨੂੜ ਤੋਂ ਵੀ ਬੈਠੇ ਆ, ਧੁਰਾਲੀ ਤੋਂ ਸਾਡੇ ਮਿੱਤਰ ਬੈਠੇ ਨੇ, ਕੁਰਾਲੀ ਤੋਂ ਸਾਡੇ ਮਿੱਤਰ ਬੈਠੇ ਨੇ। ਸਾਰਾ ਪਿੰਡ ਹੀ ਅੱਜ ਦਾ ਮਿੱਤਰਾਂ ਦਾ ਲੱਗਦਾ, ਤਾੜੀ ਮਾਰ ਦੋ। ਸਿਕਸ ਸਿਕਸ।
ਸੱਸ ਲੜਦੀ ਤੇ ਸਹੁਰਾ ਘੂਰੇ, ਨਣਦ ਕਬੱਤੀ ਬੋਲੇ ਮੂਰੇ।
ਸੱਸ ਆਪਣੀ ਨੂੰ ਫੜ ਕੇ ਢਾਲੀ, ਸਹੁਰੇ ਦੇ ਗਲ ਰੱਸਾ ਪਾ ਲਈ।
ਸੱਸ ਮੇਰੀ ਤਾਂ ਟੁਣ ਟੁਣ ਮੋਟੀ, ਸਹੁਰਾ ਫਿਰੇ ਹਲਾਉਂਦਾ ਸੋਟੀ।
ਸਿਰ ਆਪਣੇ ਦੇ ਵਾਲ ਖਿਲਾਰੀ, ਮੂੰਹ ਤੇ ਥੋੜੀ ਜੀ ਕਾਲਸ ਲਾ ਲਈ, ਬਣ ਕੇ ਭੂਤ ਫੇਰੀ ਗੇਰੀ, ਰਹੇ ਬਸਦੀ ਨਗਰੀ ਤੇਰੀ। ਸੰਤਾਂ ਨੇ ਪਾਈ ਫੇਰੀ, ਰਹੇ ਬਸਦੀ ਨਗਰੀ ਤੇਰੀ। ਸੰਤਾਂ ਨੇ ਪਾਈ ਫੇਰੀ, ਰਹੇ ਬਸਦੀ ਨਗਰੀ ਤੇਰੀ। ਸਾਡੇ ਪੱਤਰਕਾਰ ਯੂਨੀਅਨ ਚੋਂ ਸਾਡੇ ਨੂਰ ਜੀ ਉਹ ਵੀ ਪਹੁੰਚੇ ਆ ਤੇ ਮੇਰੇ ਬਾਅਦ ਰਾਜ ਫੈਜ਼ਗੜੀਆ ਐਚ ਗੌਰਵ ਨੇ ਵੀ ਟਾਈਮ ਲੈਣਾ। ਹਾਂਜੀ, ਸਾਡੇ ਭਾਈ ਜੀ ਚਰਨ, ਤੂੰ ਪੀ ਨਾ ਪਾਣੀ ਅੰਨ ਨਾ ਖਾਈ, ਘਰ ਵਾਲੇ ਦੇ ਕੋਲ ਨਾ ਜਾਵੀਂ।
ਘਰ ਵਾਲਾ ਮੈਨੂੰ ਕੁੱਟੂ ਮਾਰੂ, ਇਹਦਾ ਵੀ ਕੋਈ ਦੇ ਦਿਓ ਦਾਰੂ।
ਸੁੱਤੇ ਪਏ ਦੀਆਂ ਲੱਤਾਂ ਬੰਨ ਕੇ, ਕਰਦੀ ਲੰਗੜਾ ਗੋਡੇ ਭੰਨ ਕੇ, ਤਾਂ ਗੱਲ ਬਣੂ ਤੇਰੀ ਮੇਰੀ, ਰਹੇ ਬਸਦੀ ਨਗਰੀ ਤੇਰੀ। ਸੰਤਾਂ ਨੇ ਪਾਈ ਫੇਰੀ, ਰਹੇ ਬਸਦੀ ਨਗਰੀ ਤੇਰੀ। ਸੰਤਾਂ ਨੇ ਪਾਈ ਫੇਰੀ, ਰਹੇ ਬਸਦੀ ਨਗਰੀ ਤੇਰੀ। ਬਹੁਤ ਸਾਰਾ ਮਾਣ, ਬਹੁਤ ਸਾਰਾ ਮਾਣ। ਲਾਲੀ ਰਾਖ ਮੱਥੇ ਨੂੰ ਥੋੜੀ, ਅਗਲੇ ਸਾਲ ਤੇਰੇ ਘਰ ਲੋਹੜੀ।
ਜੈ ਸ਼ਿਵ ਸ਼ੰਕਰ ਜੈ ਸ਼ਿਵ ਭੋਲੇ, ਮੇਰੀ ਭਾਗ ਤੇਰੇ ਚਮਕੀਲਾ ਖੋਲੇ। ਜੈ ਸ਼ਿਵ ਸ਼ੰਕਰ ਜੈ ਸ਼ਿਵ ਭੋਲੇ।
ਗੱਡੀ ਤੇ ਲਿਖਾ ਲੈ ਮੇਰਾ ਨਾਮ ਮਿੱਤਰਾ, ਗੱਡੀ ਤੇ ਲਿਖਾ ਲੈ ਮੇਰਾ ਨਾਮ ਮਿੱਤਰਾ।
ਉਹ ਲੰਮੀਆਂ ਲੰਮੀਆਂ ਰੋਜ਼
ਮੁੜ ਤੇ ਗੜੇ ਨੂੰ ਲੈ ਕੇ ਚੱਲੀ ਨਾਲ ਵੇ, ਮੁੜ ਤੇ ਗੜੇ ਨੂੰ ਲੈ ਕੇ ਚੱਲੀ ਨਾਲ ਵੇ।
ਉਹ ਲਾਲ ਪਰੀ ਨਾਗਣੀ ਕਾਲੀ, ਸਾਲੇ ਨਸ਼ੇ ਚੰਬੜ ਗਏ ਚਾਲੀ। ਲਾਲ ਪਰੀ ਨਾਗਣੀ ਕਾਲੀ, ਸਾਲੇ ਨਸ਼ੇ ਚੰਬੜ ਗਏ ਚਾਲੀ। ਨੀਂਦੇ ਰੇਸ਼ਮ ਵਰਗੀ ਗਾਲੀ, ਚਰਨ ਤੇ ਦਾ ਜਾਗਨੀ। ਮੋਸ਼ਨ ਬਣਾਉਂਦੀ ਬਿੱਲੋ ਕਾਲੀ ਨਾਗਣੀ, ਮੋਸ਼ਨ ਬਣਾਉਂਦੀ ਬਿੱਲੋ ਕਾਲੀ ਨਾਗਣੀ।
ਦੇਖੀ ਡਰਾਈਵਰਾਂ ਨੂੰ ਦੱਸ ਸਾਰਾ, ਰੰਨਾ ਘਰ ਸੋਨੇ ਦੀਆਂ ਤਾਰਾਂ। ਵੇਦਾ ਡਰਾਈਵਰਾਂ ਨੂੰ ਕੀ ਸਾਰਾ, ਰੰਨਾ ਘਰ ਸੋਨੇ ਦੀਆਂ ਤਾਰਾਂ। ਵੇਖ ਰਾਹ ਗੋਰੀਆਂ ਧਾਰਾਂ, ਘਰੇ ਛੱਡ ਜਾਣੀ ਵੇ। ਰੇਸ਼ਮੀ ਰਜਾਈਆਂ ਵੱਟ ਵੱਟ ਖਾਣ ਵੇ, ਰੇਸ਼ਮੀ ਰਜਾਈਆਂ ਵੱਟ ਵੱਟ ਖਾਣ ਵੇ।
ਉਹ ਬੁਰੀਆਂ ਨਜ਼ਰਾਂ ਦੇ ਮੂੰਹ ਕਾਲੇ, ਕਰਦੇ ਐਸ਼ ਟਰੱਕਾਂ ਵਾਲੇ। ਬੁਰੀਆਂ ਨਜ਼ਰਾਂ ਦੇ ਮੂੰਹ ਕਾਲੇ, ਕਰਦੇ ਐਸ਼ ਟਰੱਕਾਂ ਵਾਲੇ। ਪੱਕੇ ਯਾਰ ਹੋਟਲਾਂ ਵਾਲੇ, ਨੀ ਚਮਕੀਲਾ ਦੱਸਦਾ। ਤੇਰੇ ਨਾਂ ਤੇ ਬੋਤਲਾਂ ਤੇ ਜੱਟ ਪੱਟਦਾ, ਤੇਰੇ ਨਾਂ ਤੇ ਬੋਤਲਾਂ ਤੇ ਜੱਟ ਪੱਟਦਾ,
ਗੱਡੀ ਤੇ ਲਿਖਾ ਲੈ ਮੇਰਾ ਨਾਮ ਤੇਰਾ,
ਤੇਰੇ ਨਾਂ ਤੇ ਬੋਤਲਾਂ ਤੇ ਜੱਟ ਪੱਟਦਾ।
ਗੱਡੀ ਤੇ ਲਿਖਾ ਲੈ ਮੇਰਾ ਨਾਮ ਤੇਰਾ।
ਇੱਕ ਵਾਰੀ ਜ਼ੋਰਦਾਰ ਤਾਲੀ ਜਗਦੇਵ ਸਿੰਘ ਮਾਨ ਜੀ ਸਨਮਾਨਿਤ ਕਰਨਗੇ। ਇੱਕ ਵਾਰੀ ਜ਼ੋਰਦਾਰ ਤਾਲੀ ਪ੍ਰਬੰਧਕ ਕਮੇਟੀ ਮੈਂਬਰ ਸਾਹਿਬਾਨ, ਜਿਨ੍ਹਾਂ ਦਾ ਇਹ ਤੋਂ ਲੈ ਕੇ ਜੜ ਤੱਕ ਯੋਗਦਾਨ ਹੈ। ਔਰ ਮੈਂ ਬੇਨਤੀ ਕਰਾਂਗਾ ਕਿ ਕੁਝ ਸ਼ਬਦਾਂ ਦੇ ਨਾਲ ਆਪ ਸਭ ਦੇ ਰੂਬਰੂ ਹੋਣਗੇ ਐਮਐਲਏ ਸਾਹਿਬ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ, ਗੁੱਡ ਆਫਟਰਨੂਨ। ਅੱਜ ਅਮਰ ਸਿੰਘ ਚਮਕੀਲਾ ਜੀ ਦੀ ਸੈਂਤੀਵੀਂ ਬਰਸੀ ਆ। ਸੈਂਤੀ ਸਾਲ ਹੋ ਗਏ ਉਹਨਾਂ ਨੂੰ। ਅੱਠ ਮਾਰਚ ਉੱਨੀ ਸੌ ਅਠਾਸੀ ਦੇ ਵਿੱਚ ਸਾਡੇ ਤੋਂ ਵਿਛੜ ਗਏ ਸੀਗੇ। ਔਰ ਵਧਾਈ ਦੇ ਪਾਤਰ ਨੇ ਸਾਡੇ ਮਾਤਾ ਜੀ ਗੁਰਮੇਲ ਕੌਰ ਜੀ, ਧਰਮ ਪਤਨੀ ਅਮਰ ਸਿੰਘ ਚਮਕੀਲਾ, ਔਰ ਸਾਡੇ ਬਲਤੇਜ ਸਰਾਂ ਸਾਹਿਬ, ਪੁਰਾਣੇ ਸਾਥੀ ਜਿੰਨੇ ਵੀ ਕਲਾਕਾਰ ਨੇ, ਰਣਜੀਤ ਮਣੀ ਸਾਹਿਬ, ਪਾਲੀ ਦੇਤਵਾਲੀਆ ਸਾਹਿਬ, ਸਾਰਿਆਂ ਦਾ ਬਹੁਤ ਵੱਡਾ ਸਹਿਯੋਗ ਰਿਹਾ। ਅਸੀਂ ਸੈਂਤੀਵੇਂ ਸਾਲ ਦੇ ਵਿੱਚ ਅੱਜ ਇਹ ਬਰਸੀ ਮਨਾ ਰਹੇ ਹਾਂ। ਸੋ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਹੈ। ਚਾਰੇ ਪਾਸੇ ਟ੍ਰੈਫਿਕ ਜਾਮ ਹੋਈ ਪਈ ਹੈ ਜੀ, ਸੰਗਤ ਬਹੁਤ ਆ ਰਹੀ ਹੈ, ਸਮਾਧਾਂ ਤੇ ਵੀ ਬਹੁਤ ਰਸ਼ ਆ। ਮੈਂ ਹੁਣ ਜਾ ਕੇ ਆਇਆ ਔਰ ਪਰਾਂ ਦੁਗਰੀ ਚੌਂਕ ਤੱਕ ਲੋਕ ਪੈਦਲ ਆ ਰਹੇ ਆ, ਪਿੱਛੇ ਤੱਕ ਪੰਡਾਲ ਭਰ ਗਿਆ। ਮੇਰੇ ਖਿਆਲ ਨਾਲ ਅੱਧੇ ਘੰਟੇ 'ਚ ਇੱਥੇ ਜਗ੍ਹਾ ਨਹੀਂ ਮਿਲਣੀ ਬਹਿਣ ਨੂੰ। ਇੱਕ ਵਾਰ ਜ਼ੋਰਦਾਰ ਤਾੜੀਆਂ ਅਮਰ ਸਿੰਘ ਚਮਕੀਲਾ ਜੀ ਲਈ ਤੇ ਬੀਬੀ amarjot ਕੌਰ ਜੀ। ਪਹਿਲੀ ਵਾਰੀ ਮੈਂ ਕੋਸ਼ਿਸ਼ ਕੀਤੀ ਹੈ, ਚਲੋ ਹੁਣ ਤਾਂ ਐਮ ਐਲ ਏ ਆ, ਜਦੋਂ ਐਮ ਐਲ ਏ ਨਹੀਂ ਸੀ ਉਦੋਂ ਵੀ ਕੋਸ਼ਿਸ਼ ਕਰਦੇ ਸੀ, ਪਰ ਐਤਕੀ ਮੈਂ ਬਹੁਤ ਗੰਭੀਰਤਾ ਦੇ ਨਾਲ, ਕਿਉਂਕਿ ਤੁਸੀਂ ਵੀ ਮੇਰੀ ਗੱਲ ਨਾਲ ਸਹਿਮਤ ਹੋਗੇ ਕਿ ਅਮਰ ਸਿੰਘ ਚਮਕੀਲਾ ਜੀ ਬਹੁਤ ਵੱਡੇ ਕਲਾਕਾਰ ਸੀ। ਸੀ ਨਾ ਜੀ? ਤਾੜੀ ਮਾਰ ਕੇ ਦੱਸੋ ਜਰਾ ਕਿੰਨੇ ਕੁ ਵੱਡੇ ਸੀ ਜਿਨ੍ਹਾਂ ਨੂੰ ਪਿਆਰ ਕਰਦੇ ਹੋ। ਬੀਬੀ amarjot ਕੌਰ ਜੀ ਬਹੁਤ ਵੱਡੇ ਕਲਾਕਾਰ ਸੀ। ਉਹ ਸੁਰ ਪੱਖੋਂ, ਗਾਇਕੀ ਪੱਖੋਂ, ਲੇਖਣੀ ਪੱਖੋਂ, ਪਰਫਾਰਮੈਂਸ ਪੱਖੋਂ, ਜੋ ਲਫ਼ਜ਼ ਉਹਨਾਂ ਨੇ ਗਾਏ ਆ, ਆਪਣੇ ਆਪ ਦੇ ਵਿੱਚ ਹੀ ਇੱਕ ਲਫ਼ਜ਼ ਆਪਣੇ ਆਪ ਦੇ ਵਿੱਚ ਪੂਰਾ ਗੀਤ ਬਣ ਜਾਂਦਾ, ਕੋਈ ਜਵਾਬ ਨਹੀਂ ਹੈ। ਔਰ ਤੁਸੀਂ, ਮੈਂ ਦੇਖ ਰਿਹਾ ਰਾਜਸਥਾਨ ਤੋਂ, ਹਰਿਆਣੇ ਤੋਂ, ਹਿਮਾਚਲ ਤੋਂ, ਪੰਜਾਬ ਦੇ ਅਲੱਗ-ਅਲੱਗ ਸ਼ਹਿਰਾਂ ਤੋਂ ਤੁਸੀਂ ਸਾਰੇ ਆ ਰਹੇ ਹੋ। ਅਸੀਂ ਬੜਾ ਪੁਖਤਾ ਪ੍ਰਬੰਧ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਬਹੁਤ ਸਾਰੀਆਂ ਕਮੀਆਂ ਪੇਸ਼ੀਆਂ ਹੋਣਗੀਆਂ, ਮੈਂ ਉਹਦੇ ਲਈ ਮਾਫੀ ਚਾਹੁੰਦਾ। ਔਰ ਇਹ ਅੰਤਰਰਾਸ਼ਟਰੀ ਸੱਭਿਆਚਾਰ ਮੇਲਾ ਜਿਹਦੇ ਵਿੱਚ ਬਹੁਤ ਨਾਮਵਰ ਕਲਾਕਾਰ ਜਿਵੇਂ ਜਿਵੇਂ ਆਉਣਗੇ ਤੁਹਾਡੇ ਸਾਹਮਣੇ ਪਰਫਾਰਮ ਕਰਨਗੇ। ਔਰ ਜਿੰਨੇ ਤੁਸੀਂ ਸਾਰੇ ਆਏ ਹੋ, ਮੈਂ ਦੇਖ ਰਿਹਾ ਕਿ ਕੋਈ ਉਹਨਾਂ ਦੀ ਤਸਵੀਰ ਲੈ ਕੇ ਆਇਆ, ਕੋਈ ਕਹਿੰਦਾ ਜੀ ਮੈਂ ਬਹੁਤ ਪੁਰਾਣਾ ਗਾਇਕ ਹਾਂ, ਮੈਂ ਬੜਾ ਪਿਆਰ ਕਰਦਾ। ਤੁਸੀਂ ਸਾਰੇ ਹੀ ਸਤਿਕਾਰਯੋਗ ਹੋ, ਤੁਹਾਨੂੰ ਸਭ ਨੂੰ ਜੀ ਆਇਆਂ ਨੂੰ। ਇਹ ਤੁਹਾਡਾ ਆਪਣਾ ਮੇਲਾ ਹੈ ਜੀ, ਤੁਸੀਂ ਬਹਿ ਕੇ ਸੁਣੋ। ਮੈਂ ਇੱਕ ਬੇਨਤੀ ਕਰੂੰਗਾ ਕਿ ਜਿਹੜਾ ਵੀ ਆਰਟਿਸਟ ਸਟੇਜ ਤੇ ਪਰਫਾਰਮ ਕਰ ਰਿਹਾ, ਘੱਟੋ ਘੱਟ ਉਹਨੂੰ ਸੁਰ ਦਾ ਪਤਾ ਹੋਵੇ ਜੀ ਕਿ ਸੁਰ ਕੀ ਹੁੰਦਾ ਜੀ। ਉਹਨੂੰ ਇਹ ਪਤਾ ਹੋਵੇ ਜੇ ਜਿਹੜਾ ਚਮਕੀਲੇ ਦਾ ਫੈਨ ਆ ਨਾ ਜੀ, ਉਹ ਸੰਗੀਤ ਨੂੰ ਅਸਲੀ ਪਿਆਰ ਕਰਦਾ ਜੀ। ਔਰ ਜਿਹੜਾ ਇਸ ਖੇਤਰ ਦੇ ਵਿੱਚ ਹੈ, ਉਹਦਾ ਸੁਰ ਵਧੀਆ ਹੋਵੇ, ਉਹਦੀ ਪਰਫਾਰਮੈਂਸ ਅੱਛੀ ਹੋਵੇ, ਅਸੀਂ ਇਹਨੂੰ ਪੂਰਾ ਇੱਥੇ ਟਾਈਮ ਦਿੰਦੇ ਹਾਂ। ਔਰ ਅਸੀਂ ਰਣਜੀਤ ਮਣੀ ਸਾਹਿਬ ਆ ਗਏ ਨੇ, ਬਹੁਤ ਬਹੁਤ ਧੰਨਵਾਦ। ਅਸੀਂ ਕੋਸ਼ਿਸ਼ ਕਰ ਰਹੇ ਹਾਂ, ਅਗਲੇ ਸਾਲ ਤੋਂ ਅਸੀਂ ਸ਼ੁਰੂ ਕਰਾਂਗੇ ਕਿ ਪੰਜਾਬ ਦਾ ਜਿਹੜਾ ਨਵਾਂ ਟੈਲੈਂਟ ਹੈ, ਨਵੇਂ ਬੱਚੇ, ਨਵੀਆਂ ਬੱਚੀਆਂ, ਅਸੀਂ ਉਹਨਾਂ ਦੀ ਇੱਕ ਕਮੇਟੀ ਬਣਾ ਕੇ ਸਕਰੀਨਿੰਗ ਕਰਾਂਗੇ। ਜਿਵੇਂ ਤੇਜਵੰਤ ਕਿੱਟੂ ਸਾਹਿਬ ਬਹੁਤ ਅੱਛਾ ਕੰਮ ਕਰ ਰਹੇ ਆ ਕਿ ਬੱਚਿਆਂ ਨੂੰ ਇੱਥੇ ਪਰਫਾਰਮ ਕਰਨ ਦਾ ਮੌਕਾ ਮਿਲੇ। ਜਿਵੇਂ ਮੋਹਨ ਸਿੰਘ ਮੇਲਾ ਇੱਕ ਯਾਦਗਾਰੀ ਮੇਲਾ ਹੋਰ ਨਹੀਂ ਪੜਿਆ, ਚਲੋ ਜੱਸੋਵਾਲ ਸਾਹਿਬ ਚਲੇ ਗਏ ਤਾਂ ਮੇਲਾ ਵੀ ਉੱਥੇ ਹੀ ਰਹਿ ਗਿਆ, ਪਰ ਉਹਨਾਂ ਦੇ ਉਸ ਪ੍ਰੋਗਰਾਮ ਤੋਂ ਮਨਮੋਹਨ ਵਾਰਿਸ ਸਾਹਿਬ, ਹਰਭਜਨ ਮਾਨ ਸਾਹਿਬ, ਰਵਿੰਦਰ ਗਰੇਵਾਲ ਸਾਹਿਬ, ਕਿੰਨੇ ਕਲਾਕਾਰਾਂ ਨੇ ਉੱਥੇ ਪਰਫਾਰਮ ਕਰਕੇ ਆਪਣਾ ਨਾਮ ਬਣਾਇਆ। ਇਹ ਬਹੁਤ ਉੱਚੀ ਸਟੇਜ ਹੈ, ਬੜੀ ਪਵਿੱਤਰ ਸਟੇਜ ਹੈ, ਔਰ ਜਿਹੜਾ ਇੱਥੇ ਪਰਫਾਰਮ ਕਰਕੇ ਜਾਵੇ ਤਾਂ ਦੁਨੀਆ ਭਰ ਦੇ ਵਿੱਚ ਲਾਈਵ ਲੋਕ ਦੇਖਦੇ ਆ ਜੀ, ਉਹਦੇ ਲੱਖਾਂ 'ਚ ਵੀ ਆਉਂਦੇ ਆ। ਆਪਾਂ ਜਿਹੜਾ ਵੀ ਸਟੇਜ ਤੇ ਕੁਝ ਕਰਨਾ, ਆਪਾਂ ਅੱਛਾ ਕਰੀਏ, ਸੁਰੀਲਾ ਸੁਰ 'ਚ ਕਰੀਏ। ਇੰਗਲੈਂਡ ਤੋਂ।